ਹੋਵੈ ਉਹ ਕਿਰਪਾ ਕਾ ਨਾਹੀ ਕਦੇ ਬਨਾਸੋ, ਜਾਂ ਕੈ ਮਨ ਪ੍ਰਗਟ ਗੁਣ ਦਾਸ।
ਅੱਜ ਫਿਰ ਆਪਣੀ ਮਸ਼ੀਨਾਂ ਪਿੰਡ ਚ ਆਈਆਂ ਹੋਈਆਂ ਜਿਹੜੀਆਂ ਆਪਾਂ ਦੇਣ ਲੱਗੇ ਆ ਲੋਕਾਂ ਨੂੰ।
ਹਰ ਪੈਰ ਹਰ ਕਾ ਨਾਮ ਲੈ ਸਚ ਉਪਦੇਸ਼ ਸੇਵਕ ਕੋ ਦੇ ਮੋਹ ਮਾਇਆ ਤੇ ਰੂਪ ਮਨ ਮੈਂ ਰਾਖੀ।
ਆ ਸਾਡੇ ਮਸ਼ੀਨਾਂ ਚੋਰ ਜੂਠਾਂ।
ਹਰ ਹਰ ਏਕ ਲਗਾ
ਅੱਜ ਆਪਣੇ ਜਲੰਧਰ ਜਥੇ ਤੋਂ
ਨਾਨਕ
ਮਸ਼ੀਨਾਂ ਦੀ ਸੇਵਾ ਪ੍ਰਵਾਨ ਹੋਈ ਆ, ਜਿਹੜੇ
ਬ੍ਰਹਮ ਮੋ ਦੋਖ ਤੇ
ਸਾਡੇ ਆਪਦੇ ਗੁਰਦੁਆਰੇ ਕਿਆ ਚੱਕ ਲਾ ਹੁਣ।
ਭਗਤ ਮੈਂ ਸ਼ਾਂਤ ਕਰ ਭਾਈ ਅਨੰਦ ਭਇਆ ਸੁਖਾ ਮੈਂ ਤੇ ਭਾਈ ਜਨਮ ਮਰਨ ਤੇ ਮਿਟੇ ਅੰਦੇਸ਼ਾ ਸ਼ਾਂਤ ਹੋ ਗਏ ਦੁਖ ਦੁਖ ਦੇ
ਆਹ ਦਿਨ ਲੈ ਕੇ ਜਾਣੀ।
ਇੱਕ ਲੈਣੀ ਹੋਰ। ਮਨ ਤੇ ਕੈ ਨਸੈ
ਆਹੋ ਹੀ। ਮੰਟੋ ਨੂੰ ਵੀ ਮਸ਼ੀਨ ਮਿਲ ਚੁੱਕੀ ਆ, ਜਿਹੜੀ ਕਿ ਅਸੀਂ ਆਪਦੀ ਸੇਵਾ
ਹੋਈ ਆਪਣਾ ਕਰਤਾ ਪ੍ਰਵਾਹ ਬਣਾਏ ਆਪਣੀ ਕੀਮਤ ਆਪੇ ਪਾਈ, ਹਰ ਬਿਨਾ ਦੂਜਾ ਨਹੀਂ ਕੋਈ। ਸਰਬ ਨਿਰੰਤਰ ਏਕੋ ਸੋਐ ਓਤ ਪੋਤ ਰਵਿਆ ਰੂਪ ਰੰਗ ਭਈ ਪ੍ਰਗਾਸੋ ਸਾਧਕ ਸੰਗ। ਰਚ ਰਚਨਾ ਆਪਣੀ ਕਰ ਧਾਰੀ ਅੰਤ ਬਾਰ ਨਾਨਕ ਬਿਹਾਰੀ। ਸ਼ਲੋਕ। ਸਾਧ ਸੰਗ ਬਿਨ ਭਜਨ ਬਿਗਰ ਪੁਰੀ ਸਾਧ ਸੰਗ ਨਾਮ ਕਮਾਵਨਾ ਨਾਨਕ। ਜਿਉ ਸੰਸਾਰ ਪ੍ਰਗਤੀ ਜਨਾਂ ਕਰੋ ਵਿਚਾਰੋ ਏਕ ਸਿਮਰ ਨਾਮ ਧਾਰ ਅਵਰ ਪਾਰ ਸਮੀਰ ਸਾਰੋ ਚਰਨ ਕਮਲ ਰਿਦਾ ਮਹਿ ਧਾਰੋ ਕਰਨ ਕਾਰਨ ਸੋ ਪ੍ਰਭ ਸਮਰੱਥ ਦ੍ਰਿੜ ਕਰ ਗਉ ਨਾਮ ਹਰ।
ਆਪਾਂ ਨੂੰ ਸੇਵਾ ਮਿਲ ਚੁੱਕੀ ਆ, ਜਿਹੜੀ ਕਿ ਇਹ ਆਪਣੇ ਬਾਬਾ ਜੀ ਗੁਰਦੁਆਰਾ ਸਾਹਿਬ 'ਚ ਤੇ ਆਪਾਂ ਬਹੁਤ ਜ਼ਿਆਦਾ ਹੀ ਆ ਸਾਡੇ ਸਹਿਪਾਠੀ ਜੀ, ਇਹ ਗਾਮੋ ਸਾਡਾ ਉਸਤਾਦ ਜਿਹੜਾ ਚੱਕਦਾ ਆ।
ਇਹੋ ਧਨ ਸੰਚੋ ਭਗਵੰਤਾ ਸੰਤ ਜਨਾ ਕੇ ਨਿਰਮਲ ਮੰਤਾ ਏਕ ਆਸ ਰਖੋ ਮਨ ਮਾਹੀ ਸਰਬ ਰੋਗ ਨਾਹੀ ਜਾਏ।
ਆ ਫਿਰ ਇੱਕ ਹੋਰ ਇਹ ਚੋਰ ਆ ਸਿਰੇ ਦਾ।
ਜਿਸ ਧਨ ਕੋ ਚਾਰ ਕੁੰਡ ਉਠ ਧਾਵੇ ਸੋ ਤਨ ਹਰ ਸੇਵਾ ਤੇ ਪਾਵੇ। ਜਿਸ ਸੁਖ ਕੋ ਸਤ ਬਾਸ਼ਾ ਮੇਰੋ ਰਤਨ ਜਨਮ ਕਾ ਭਈ ਉਧਾਰ ਹਰ ਸਿਮਰ ਪ੍ਰਾਨ ਆਧਾਰ।
ਆ ਕੰਬਲ ਚੋਰ ਸਿਰੇ ਦੇ ਬੰਦੇ ਹੈਗੇ ਆ,
ਅਨਕ ਉਪਾਵ ਨ ਛੂਟਨ ਹਾਰੇ ਸਿਮਰ ਕਾ ਸਾਤ ਵੇਦ ਵਿਚਾਰ।
ਲਈ ਜਾਂਦੇ ਆ ਜਿਹੜੇ। ਅੱਛਾ ਮਗਰ ਰਹਿ
ਹਰ ਹਰ ਕੀ ਭਗਤ ਕਰੋ ਮਨ ਲਾਈ ਮਨ ਬਾਈ ਤਨਾ ਨਿਰਬਲ ਪਾਈ।
ਆ ਬੂਟਾ ਉਹਨੇ ਆਪਨ ਕੰਮ ਹੋਰ ਕੰਮ ਕੇ ਹੈ।
ਸਰਮਨ ਚਾਲ ਤੇ ਤਨਾ ਤੂੰ ਕੀਆ ਲਵਟਾਵੇ ਮੂਰਖ ਮਨਾ। ਸੋ ਮੀਤ ਕਦੰਬ ਅਰ ਅਨੰਤਾਇ ਤੇ ਕਹੋ ਤੁਮ ਕਵਨ ਸਨਥਾ ਰਾਜ ਰੰਗ ਮਾਇਆ ਰੂਪਾ ਤਿਨ ਤੇ ਕੋ ਕਉਨ ਕੁਚਕਾਰ।
ਬਸ ਸਮਾਨ ਦੀ ਸਮਾਪਤੀ ਹੋ ਚੁੱਕੀ ਆ। ਅਰਮਨ ਸਾਡਾ ਗੈਂਗਸਟਰ,
ਆਸਾ ਹਸਤੀ ਰਥ ਸਵਾਰੀ ਝੂਠਾ ਸਾਰੀ ਜਿਨਾ ਦੀ ਤਿਸ ਨਾ ਬਗਾਨਾ ਨਾਮ ਪਾਨਾ ਗੁਰ ਕੀ ਮਾਤਾ ਪੂਰੇ ਗਿਆਨਾ ਭਗਤ ਬਿਨਾ ਬਹੁ ਰੁਗ ਸਿਆਨ।
ਨਿਆਣੇ ਕੁੱਟ ਮਹਿਕਮਾ,
ਹਰਿ ਕੀ ਭਗਤ ਕਰੋ ਨਾਮ ਨਿਰਮਲ ਹੋਈ ਰਾਮ।
ਨਿਆਣੇ ਕੁੱਟ ਮਹਿਕਮਾ ਆ ਇਹ। ਉਹ ਵੀ
ਇੱਕ ਗਲਾਸ ਚੱਕਿਆ ਵਿੱਚੋਂ।
ਕਰਨਾ ਜਾਈ ਅਚਰਜ ਬਿਸਮਾਦਾ ਤਿਨ ਦੇਖਿਆ ਜਿਸ ਆਪ ਖਾਨ ਕਤੇ
ਚਾਹ ਚਾਹ ਗੈਂਗ ਐਂਡ ਲੰਗਰ ਛੱਡ ਦੋ ਆ ਸਾਰੀ।
ਸੋ ਅੰਤਰ ਸੋ ਬਾਹਰ ਅੰਤਾ ਘਟ ਘਟ ਵਿਆਪਰਿਆ ਭਗਵੰਤਾ ਧਰਨ ਮੈਂ ਆਕਾਸ਼ ਪਿਆਰੋ ਸਰਬ ਲੋਕਾ ਪੂਰਨਾ ਪ੍ਰਤਪਾਲਾ।
ਬਾਬਾ ਜੀ ਚਾਹ। ਹਾਂਜੀ। ਇਹ ਸਾਡੇ ਨਿਆਣੇ ਗਰੁੱਪ
ਬਣਤਨ ਪਰਬਤ ਹੈ ਪਾਰ ਬ੍ਰਹਮ ਜੈਸੀ ਆਗਿਆ ਤੈਸਾ ਕਰਮਾ ਪਉਨ ਪਾਣੀ ਆਈ ਗਾਲ ਪੰਤ ਲੈਣ ਸੇ ਸਮਾਈ।
ਹਮ
ਕਿਸ ਦੇ ਭੈਣਾ ਨਹੀਂ ਕੋ ਠਾਉ ਗੁਰ ਪ੍ਰਸਾਦ ਨਾਨਕ ਸੁਖ ਪਾਉ। ਵੇਦ ਸਿਮਰਤ ਮੈਂ ਦੇਵ ਸਸਿਆ ਸ਼ਰਨ ਗ੍ਰੰਥ ਮੈਂ ਏਕਾ। ਬਾਣੀ ਪ੍ਰਭੂ ਕੀ ਸਭ ਕੋ ਬੋਲੇ, ਆਪ ਡੋਲ ਨ ਕਭੂ ਡੋਲੇ। ਸਭਾ ਕਲਾਕਾਰ ਖੇਲਾ ਖੇਲਾ ਮੋਹ ਨ ਭਾਈ ਆਗਿਆ ਹੋਲਾ।
ਤੇ ਸਾਡੇ ਪਿੰਡ ਅੱਜ ਤੋਂ ਪ੍ਰੋਗਰਾਮ ਦਾ ਬਹੁਤ ਜ਼ਿਆਦਾ ਪੱਧਰ ਚੱਲ ਰਿਹਾ ਹੈ ਤੇ ਜੂਠਾਂ ਦਾ ਹੋਰ ਚਾਹ ਪੀ ਲੈ ਭਰਾਵਾ ਵੇਲੀ।
ਸਰਬਾ ਜੋਤਾ ਮਨ ਜਾ ਕੀ ਜੋਤਾ ਧਾਰੇ ਬਾਣੀ ਬੋਤਾ। ਗੁਰ ਪ੍ਰਸਾਦ ਭਗਵਾਨ ਕਾ ਨਾਥ ਨਾਨਕਾ ਤਿਨ ਮੈਂ ਇਹੋ ਸੀਸਾ।
ਤੇ ਚਾਹ ਛਕੋ ਜੀ ਚਾਹ।
ਸੰਤ ਜਨਾ ਕਾ ਬੇਟਾ ਸਭ ਬ੍ਰਹਮਾ, ਸੰਤ ਜਨਾ ਦੇ ਹਿਰਦੇ ਸਭ ਧਰਮਾ, ਸੰਤ ਜਨਾ ਸੁਣਿਆ ਸੋ ਰਚਨਾ।
ਚਾਹ ਦਾ ਆਪਾਂ ਵੀ ਲੰਗਰ ਸਟਾਰਟ ਕੀਤਾ ਹੋਇਆ, ਇਸ ਕਰਕੇ ਸਾਨੂੰ ਵੀ ਥੋੜਾ ਜਿਹਾ ਸਪੋਰਟ ਦਿਖਾਓ, ਕਿਉਂਕਿ ਅਸੀਂ ਵੀ ਸੇਵਾ ਦੇ ਬਹੁਤ ਜ਼ਿਆਦਾ ਲੜ ਲੱਗੇ ਹੋਏ ਆ।
ਪ੍ਰਥਮ ਵਿਆਪੀ ਰਾਮ ਕਹੈ ਨਾਮ ਜਪਾ।
ਤੇ ਸਾਡੀ ਸਾਡੀ ਜਿੰਨੀ ਵੀ ਆਗਿਆਕਾਰੀ ਜਾਂ ਕੁਛ ਵੀ ਸਾਡਾ ਸਾਡਾ ਸਫਲ ਹੋਵੇ, ਇਸ ਕਰਕੇ ਅਸੀਂ ਕੰਮ ਦੀ ਸੇਵਾ ਜਾਂ ਕੁਛ ਵੀ ਕਰਦੇ ਰਹਿੰਦੇ ਹਾਂ।
ਸਤੀ
ਇਹਦਾ ਕੀ ਮਹੱਤਵ ਆ, ਇਹ ਸਾਨੂੰ
ਜਾਏ ਸੁਭਾਈ ਤਿਸ ਨਾਲ।
ਇਹ ਸਾਨੂੰ ਤੁਹਾਡੇ ਨਾਲ ਜੂਠ ਸਾਡੀ ਟੱਕਰਦੀ ਰਹਿੰਦੀ ਹੈ।
ਕਉ ਨਿਰਤ ਕਮ ਕਹੀਏ ਹੋਤਾ, ਆਪੇ ਆਪ ਆਪ
ਅਸੀਂ ਵਲੌਗ ਬਣਾਉਣੇ ਲੱਗੇ ਤੂੰ
ਤੇ ਇਹ ਜਿਹੜੀ ਜੂ
ਭਰਪੂਰਾ, ਅੰਤਰਗਤ
ਛੱਡ ਛੱਡ ਕੋਣੇ ਬਣਾਉਣੇ ਆ।
ਜੂਠ ਜਿਹੜੀ ਹੁੰਦੀ ਆ, ਇਹ ਸਾਡਾ ਬਲੌਗ ਵਿੱਚ ਆਉਂਦੀ ਰਹਿੰਦੀ ਆ।
ਜਿਸ ਆਵ ਨਾਹੀ। ਨਾਨਕਾ ਦੀਪਾ ਜਾਣਾ ਰਜਾਏ ਸਭ ਭੂਤ
ਇਹ ਕਰੋ ਇਹਨੂੰ। ਸਤਿ ਸ਼੍ਰੀ ਅਕਾਲ।
ਕਮੈਂਟ ਕਰੋ।
ਲਾਈਕ ਕਰੋ ਤੇ ਸਾਰੇ।
ਸਭ ਕਾ ਬਿਕਨਾ।
ਸਤਿ ਗੱਲ ਨਹੀਂ ਕਰਨੀ ਤਾਂ ਵਾਰ ਵਾਰ।